ਵਿਦੇਸ਼ ਦੇ ਵਿੱਚ ਨੌਜਵਾਨਾਂ ਦੀਆਂ ਮੌਤਾਂ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਅਜਿਹੀ ਇੱਕ ਹੋਰ ਮੰਦਭਾਗੀ ਖਬਰ ਕੈਨੇਡਾ ਤੋਂ ਸਾਹਮਣੇ ਆਈ, ਜਿੱਥੇ ਸੜਕ ਹਾਦਸੇ ਦੌਰਾਨ ਇੱਕ ਹੋਰ ਪੰਜਾਬੀ ਨੌਜਵਾਨ ਦੀ ਮੌਤ ਹੋ ਗਈ ਹੈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਸੁਖਚੈਨ ਸਿੰਘ ਵਜੋਂ ਹੋਈ ਹੈ, ਜੋ ਬਰਨਾਲਾ ਦੇ ਕਸਬਾ ਭਦੌੜ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਮਿਲੀ ਜਾਣਕਾਰੀ ਅਨੁਸਾਰ 3 ਸਾਲ ਪਹਿਲਾਂ ਇਹ ਨੌਜਵਾਨ ਸਟੱਡੀ ਵੀਜ਼ੇ ਤੇ ਕੈਨੇਡਾ ਗਿਆ ਸੀ। ਹੁਣ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਉਹ ਵਰਕ ਪਰਮਿਟ ਤੇ ਸੀ। ਦੱਸਿਆ ਜਾ ਰਿਹਾ ਹੈ ਕਿ ਉਹ ਆਪਣੀ ਕਾਰ ਦੇ ਵਿੱਚ ਸਵਾਰ ਹੋ ਕੇ ਸਰੀ ਸ਼ਹਿਰ ਦੇ ਵੱਲ ਜਾ ਰਿਹਾ ਸੀ ਤੇ ਸਾਹਮਣਿਓਂ ਆ ਰਹੇ ਇੱਕ ਟਰੱਕ ਦੇ ਨਾਲ ਉਸ ਦੀ ਟੱਕਰ ਹੋਈ, ਜਿਸ ਕਾਰਨ ਉਸ ਦੀ ਦਰਦਨਾਕ ਮੌਤ ਹੋ ਗਈ ਹੈ। ਮਿਲੀ ਜਾਣਕਾਰੀ ਅਨੁਸਾਰ ਇਹ ਨੌਜਵਾਨ ਮਾਪਿਆਂ ਦਾ ਇਕਲੌਤਾ ਪੁੱਤ ਸੀ। ਇਸ ਦੇ ਨਾਲ ਹੁਣ ਘਰ ਤੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਫੈਲ ਗਈ ਹੈ। ਪਰਿਵਾਰ ਦੇ ਵੱਲੋਂ ਹੁਣ ਸਰਕਾਰ ਤੋਂ ਅਪੀਲ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਨੌਜਵਾਨ ਪੁੱਤ ਦੀ ਮ੍ਰਿਤਕ ਦੇਹ ਨੂੰ Punjab ਲਿਆਂਦਾ ਜਾਵੇ।
ਰੋਜ਼ੀ ਰੋਟੀ ਲਈ ਬਾਹਰ ਗਿਆ ਸੀਗਾ ਵਿਦੇਸ਼, ਅਤੇ ਉੱਧਰ ਕਿਸੇ ਦੁਰਘਟਨਾ 'ਚ ਹੋ ਗਈ, ਸੜਕ ਹਾਦਸੇ ਦੇ ਵਿੱਚ ਉਸਦੀ ਡੈਥ ਹੋ ਗਈ। ਅਤੇ ਉਹ ਤੋਂ ਬਾਅਦ ਸਾਡੇ ਪਰਿਵਾਰ ਦਾ ਬਹੁਤ ਹੀ ਮਾੜਾ ਹਾਲ ਹੋਇਆ ਪਿਆ ਗਾ ਵੀ ਪਰਿਵਾਰ ਦਾ ਇੰਨਾ ਬੁਰਾ ਹਾਲ ਕਿ ਮਾਂ ਪਿਓ ਇਕੱਲਾ ਰਹਿ ਗਿਆ। ਰੋਜੀ ਰੋਟੀ ਲਈ ਗਿਆ ਸੀ, ਪਰਿਵਾਰ ਦੀ ਖਾਤਰ ਵੀ ਕੁਛ ਕਮਾ ਕੇ ਫਿਰ ਵਿਆਹ ਕਰਵਾਊਂਗਾ, ਵਿਆਹ ਦੀ ਖਾਤਰ ਹੀ ਗਿਆ ਸੀਗਾ ਵੀ ਘਰ ਦਾ ਵੀ ਕਬੀਲਦਾਰੀ ਚੱਕੀ ਸੀ ਉਸ ਮੁੰਡੇ ਨੇ। ਵੀ ਅਸੀਂ ਤਾਂ ਇਹੀ ਸਰਕਾਰ ਅੱਗੇ ਮੰਗ ਕਰਦੇ ਹਾਂ ਵੀ ਉਹਦੇ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਅਤੇ ਉਹਦੀ ਬੋਡੀ ਨੂੰ ਇੱਧਰ ਲਿਆਂਦਾ ਜਾਵੇ।
ਅੱਜ ਮੈਨੂੰ ਪਤਾ ਲੱਗਿਆ ਸੁਖਚੈਨ ਸਿੰਘ ਜਿਹੜੇ ਬਿੱਕਰ ਸਿੰਘ ਦੇ ਬੇਟੇ ਸੀ ਕਿ ਉਹਨਾਂ ਦਾ ਬਰੈਂਪਟਨ ਦੇ ਵਿੱਚ ਇੱਕ ਬੜੀ ਮਾੜੀ ਘਟਨਾ ਨਾਲ, ਇੰਸੀਡੈਂਟ ਨਾਲ ਮੌਤ ਹੋ ਗਈ ਹੈ। ਤੇ ਰੋਜੀ ਰੋਟੀ ਲਈ, ਕਿਉਂਕਿ ਸਰਕਾਰਾਂ ਜਿਹੜੀਆਂ ਸਾਡੀਆਂ ਭਾਰਤ ਦੀਆਂ ਉਹ ਬੜੀਆਂ ਨਲਾਇਕ ਨੇ ਕਿ ਬੇਰੁਜ਼ਗਾਰ ਹੋ ਕਰਕੇ ਜਿਹੜੇ ਸਾਡੇ ਨੌਜਵਾਨ ਨੇ ਉਹਦੇ ਮਾਪੇ ਜ਼ਮੀਨਾਂ ਵੇਚ ਕੇ ਬਾਹਰ ਭੇਜਦੇ ਆ, ਤੇ ਉਹ ਜਦੋਂ ਕਮਾਈ ਕਰਨ ਲਈ ਜਾਂਦੇ ਆ ਤੇ ਉੱਥੇ ਜਦੋਂ ਇੱਦਾਂ ਦੀ ਘਟਨਾ ਵਾਪਰ ਜਾਂਦੀ ਆ, ਮਾਂ ਬਾਪ ਤਾਂ ਜਿਉਂਦਾ ਹੀ ਮਰ ਜਾਂਦਾ, ਤੇ ਜਿਹੜਾ ਆਰਥਿਕ ਨੁਕਸਾਨ ਵੱਡਾ 30 ਤੋਂ 35 ਲੱਖ ਰੁਪਈਆ ਉਹਨਾਂ ਨੇ ਲਾਇਆ ਸੀ ਉਹ ਵੀ ਹੋ ਗਿਆ, ਤੇ ਘਰੋਂ ਪੁੱਤਰ ਵੀ ਚਲਿਆ ਗਿਆ। ਤੇ ਸਾਨੂੰ ਸੁਣ ਕੇ ਬੜਾ ਦੁੱਖ ਲੱਗਿਆ ਜੀ, ਅੱਜ ਹੀ ਮਤਲਬ ਪਤਾ ਲੱਗਿਆ ਸਾਨੂੰ। ਤੇ ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਦੁੱਖ ਸਾਂਝਾ ਕਰਦਾ ਜੀ, ਤੇ ਸੈਂਟਰ ਸਰਕਾਰ ਨੂੰ ਤੇ Punjab ਸਰਕਾਰ ਨੂੰ ਮੈਂ ਬੇਨਤੀ ਕਰਦਾ ਕਿ ਇਹ ਪਰਿਵਾਰ ਦੀ ਸਾਰ ਲਈ ਜਾਵੇ, ਇਹਨਾਂ ਨੂੰ ਆਰਥਿਕ ਸਹਾਇਤਾ ਦੇਣੀ ਚਾਹੀਦੀ ਆ, ਕਿਉਂਕਿ ਉਹਨਾਂ ਕੋਲੇ ਰਿਹਾ ਕੁਛ ਨਹੀਂ। ਉਹਨਾਂ ਦਾ ਇੱਕ ਪੁੱਤਰ ਸੀ, ਉਹੀ ਨੌਜਵਾਨ ਦੀ ਮੌਤ ਹੋ ਗਈ ਆ, ਤੇ ਮਾਪੇ ਉਹਨਾਂ ਦੇ ਬਿਲਕੁਲ ਟੁੱਟ ਚੁੱਕੇ ਆ। ਸਾਡੇ ਭਦੌੜ ਦੇ ਵਿੱਚ ਬਹੁਤ ਹੀ ਸੋਗਮਈ ਜਿਹੜੀ ਲਹਿਰ ਆ ਇਹ ਦੌੜ ਗਈ ਆ ਜੀ। ਬਹੁਤ ਦੁੱਖ ਹੋਇਆ ਜੀ ਸਾਨੂੰ ਸੁਣ ਕੇ।